ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। UK Punjab News Bulletin ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਖਬਰਾਂ ਤੋਂ ਪਹਿਲਾਂ ਮੁੱਖ ਸੁਰਖੀਆਂ ਤੇ ਮਾਰਦੇ ਹਾਂ ਝਾਤ।
ਯੂਕੇ 'ਚ ਭਾਰਤੀ ਮੂਲ ਵਿਅਕਤੀ ਨੂੰ ਵੀਹ ਸਾਲਾਂ ਦੀ ਕੈਦ, ਬੋਲਟਨ ਕਰਾਊਨ ਕੋਰਟ ਦਾ ਵੱਡਾ ਫੈਸਲਾ, ਹਥਿਆਰਾਂ ਤੇ ਨਸ਼ੇ ਦੀ ਤਸਕਰੀ ਦਾ ਮਾਮਲਾ। ਇੰਗਲੈਂਡ ਵਿੱਚ ਦਿਲ ਦਹਿਲਾਉਂਦਾ ਕੇਸ, ਸੁਡਾਨੀ ਸ਼ਰਨ ਮੰਗਣ ਵਾਲੇ ਨੂੰ ਉਮਰ ਕੈਦ, ਸੀਸੀਟੀਵੀ ਨੇ ਖੋਲ੍ਹੀ ਪੂਰੀ ਕਹਾਣੀ। ਦੱਖਣ ਪੱਛਮੀ ਇੰਗਲੈਂਡ ਦੇ ਲਈ ਨਵੀਆਂ ਮੀਂਹ ਚੇਤਾਵਨੀਆਂ, ਚੰਦਰ ਤੂਫਾਨ ਬਾਅਦ ਮੁੜ ਭਾਰੀ ਬਾਰਿਸ਼, ਮੌਸਮ ਵਿਭਾਗ ਦੀ ਪੀਲੀ ਚੇਤਾਵਨੀ ਜਾਰੀ। ਉੱਤਰ ਪੱਛਮੀ ਇੰਗਲੈਂਡ ਤੋਂ ਅਪਰਾਧਿਕ ਸੰਸਾਰ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਅਦਾਲਤ ਨੇ ਹਥਿਆਰਾਂ ਅਤੇ ਨਸ਼ੀਲੇ ਪਦਾਰਥਾਂ ਦੇ ਗੰਭੀਰ ਮਾਮਲਿਆਂ ਦੇ ਵਿੱਚ ਭੂਮਿਕਾ ਨਿਭਾਉਣ ਵਾਲੇ ਭਾਰਤੀ ਮੂਲ ਦੇ ਇੱਕ ਵਿਅਕਤੀ ਨੂੰ ਲੰਬੀ ਕੈਦ ਦੀ ਸਜ਼ਾ ਸੁਣਾਈ ਹੈ। ਉੱਤਰ ਪੱਛਮੀ ਇੰਗਲੈਂਡ ਦੀ ਬੋਲਟਨ ਕਰਾਊਨ ਕੋਰਟ ਨੇ ਸੰਤਾਲੀ ਸਾਲਾ ਨਗਿੰਦਰ ਗਿੱਲ ਨੂੰ ਵੀਹ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ। ਗਿੱਲ ਨੂੰ ਫੌਜੀ ਗ੍ਰੇਡ ਹਥਿਆਰਾਂ ਅਤੇ ਕਲਾਸ ਏ ਅਤੇ ਬੀ ਨਸ਼ੇ ਦੀ ਆਵਾਜਾਈ ਨਾਲ ਜੁੜੀ ਇੱਕ ਅਪਰਾਧਿਕ ਸਾਜ਼ਿਸ਼ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਉਸ ਦੇ ਨਾਲ ਉਨਾਹਠ ਸਾਲਾ ਕਾਰਲ ਇਆਨ ਜੋਨਸ ਅਤੇ ਉਨੱਤੀ ਸਾਲਾ ਹਾਰਲੀ ਵਾਈਜ਼ ਵੀ ਸ਼ਾਮਲ ਨੇ। ਅਦਾਲਤ ਵਿੱਚ ਸਰਕਾਰੀ ਵਕੀਲਾਂ ਨੇ ਦੱਸਿਆ ਕਿ ਤਿੰਨੇ ਐਨਕ੍ਰਿਪਟਡ ਸੰਚਾਰ ਪਲੇਟਫਾਰਮਾਂ ਐਨਕਰੋਚੈਟ ਦੀ ਵਰਤੋਂ ਕਰਕੇ ਅਪਰਾਧਿਕ ਸਰਗਰਮੀਆਂ ਨੂੰ ਅੰਜਾਮ ਦੇ ਰਹੇ ਸਨ। ਨਗਿੰਦਰ ਗਿੱਲ ਐਨਕਰੋਚੈਟ ਉੱਤੇ ਇੰਡੀਅਨੋ ਸੀਐਮ ਨਾਮਕ ਹੈਂਡਲ ਦੇ ਤਹਿਤ ਕੰਮ ਕਰਦਾ ਸੀਗਾ। ਵੀਰਵਾਰ ਨੂੰ ਹੋਈ ਸਜ਼ਾ ਸੁਣਵਾਈ ਦੌਰਾਨ ਅਦਾਲਤ ਨੇ ਕਾਰਲ ਯਾਨ ਜੋਨਸ ਨੂੰ ਤੇਈ ਸਾਲ ਅਤੇ ਹਾਰਲੀ ਵਿਆਸ ਨੂੰ ਪੱਚੀ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ। ਯੂਕੇ ਦੇ ਨੈਸ਼ਨਲ ਕ੍ਰਾਈਮ ਏਜੰਸੀ ਐਨਸੀਏ ਮੁਤਾਬਕ ਇਹ ਤਿੰਨੇ ਅਪਰਾਧੀ ਫੌਜੀ ਦਰਜੇ ਦੇ ਹਥਿਆਰਾਂ ਦੀ ਤਸਕਰੀ ਲਈ ਗੁਪਤ ਗੱਲਬਾਤ ਕਰ ਰਹੇ ਸਨ, ਜਿਸ ਦਾ ਪਰਦਾਫਾਸ਼ ਇੰਟਰਸੈਪਟ ਕੀਤੇ ਗਏ ਐਨਕਰੋਚੈਟ ਸੰਦੇਸ਼ਾਂ ਰਾਹੀਂ ਹੋਇਆ। ਐਨਸੀਏ ਦੇ ਬ੍ਰਾਂਚ ਕਮਾਂਡਰ ਜੌਨ ਹਿਊਜ਼ ਨੇ ਕਿਹਾ ਕਿ ਬਹੁਤ ਹੀ ਖਤਰਨਾਕ ਅਪਰਾਧੀ ਸਨ ਅਤੇ ਹੁਣ ਉਹਨਾਂ ਦੇ ਜੇਲ੍ਹ ਜਾਣ ਦੇ ਨਾਲ ਗਲੀਆਂ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਸੁਰੱਖਿਅਤ ਹੋ ਗਈਆਂ ਨੇ। ਅਦਾਲਤ ਨੂੰ ਦੱਸਿਆ ਗਿਆ ਕਿ ਜੋਨਸ ਨੇ ਏ ਆਰ ਪੰਦਰਾਂ ਅਸਾਲਟ ਰਾਈਫਲ ਅਤੇ ਸੱਤ ਪੁਆਇੰਟ ਬਾਹਠ ਮਿਲੀਮੀਟਰ ਗੋਲਾ ਬਾਰੂਦ ਤੇ ਪੰਜਾਹ ਰਾਉਂਡਾਂ ਦੇ ਨਾਲ ਜੁੜੇ ਸੌਦੇ ਦੀ ਦਲਾਲੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਇੱਥੋਂ ਤੱਕ ਕਿ ਉਸਨੇ ਆਪਣੇ ਇੱਕ ਸਾਥੀ ਨੂੰ ਸਪੇਨ ਦੇ ਮੈਲੋਰਕਾ ਵਿੱਚ ਸਥਿਤ ਆਪਣੀ ਜਾਇਦਾਦ ਦੇ ਵਿੱਚ ਹਥਿਆਰ ਲੁਕਾ ਕੇ ਰੱਖਣ ਦੇ ਲਈ ਵੀ ਕਿਹਾ ਸੀ। ਜਾਂਚ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਜੋਨਸ ਅਤੇ ਵਾਈਸ ਨੇ ਕਈ ਹੋਰ ਖਤਰਨਾਕ ਹਥਿਆਰਾਂ ਜਿਵੇਂ ਕਿ ਏ ਕੇ ਸੰਤਾਲੀ ਰਾਈਫਲਾਂ ਅਤੇ ਇੱਕ ਨਿਊ ਸਬਮਸ਼ੀਨ ਗਨ ਦੇ ਸੌਦਿਆਂ ਬਾਰੇ ਵੀ ਗੱਲਬਾਤ ਕੀਤੀ ਸੀ। ਮਈ ਦੋ ਹਜ਼ਾਰ ਵੀਹ ਦੇ ਵਿੱਚ ਵਾਈਸ ਨੇ ਦੱਖਣੀ ਲੰਡਨ ਦੇ ਐਲਥਮ ਇਲਾਕੇ ਨੇੜੇ ਨੌਂ ਮਿਲੀਮੀਟਰ ਹੈਂਡਗਨ ਅਤੇ ਪੰਜਾਹ ਰਾਉਂਡ ਗੋਲਾ ਬਾਰੂਦ ਵੇਚਣ ਦਾ ਪ੍ਰਬੰਧ ਕੀਤਾ ਸੀ। ਇਸ ਲੈਣ ਦੇਣ ਦੇ ਨਾਲ ਜੁੜੇ ਦੋ ਹੋਰ ਵਿਅਕਤੀਆਂ ਨੂੰ ਪਹਿਲਾਂ ਹੀ ਬਾਰਾਂ ਅਤੇ ਛੇ ਸਾਲ ਦੀ ਕੈਦ ਹੋ ਚੁੱਕੀ ਹੈ। ਐਨਸੀਏ ਮੁਤਾਬਕ ਜਾਂਚਕਰਤਾਵਾਂ ਨੇ ਜੋਨਸ ਅਤੇ ਵਾਈਸ ਦੇ ਨਾਲ ਜੁੜੀਆਂ ਹਜ਼ਾਰਾਂ ਐਨਕਰੋਚੈਟ ਡਾਟਾ ਲਾਈਨਾਂ ਦੀ ਜਾਂਚ ਕੀਤੀ ਹੈ, ਜਿਨ੍ਹਾਂ ਵਿੱਚ ਨਿਯਮਤ ਤੌਰ ਉੱਤੇ ਕੋਕੀਨ, ਭੰਗ ਅਤੇ ਹੋਰ ਕਲਾਸ ਏ ਅਤੇ ਬੀ ਨਸ਼ਿਆਂ ਦੀ ਤਸਕਰੀ ਦੇ ਸਬੂਤ ਮਿਲੇ ਨੇ।
ਦੋਵੇਂ ਅਪਰਾਧੀ ਨਸ਼ੇ ਦੇ ਵਪਾਰ ਦੇ ਵਿੱਚ ਦਲਾਲੀ ਕਰਦੇ ਸਨ ਅਤੇ ਖਰੀਦ ਤੇ ਵਿਕਰੀ ਦੀ ਕੀਮਤ ਵਿਚਕਾਰ ਫਰਕ ਤੋਂ ਵੱਡਾ ਮੁਨਾਫਾ ਕਮਾ ਰਹੇ ਸਨ। ਵੈਸਟ ਮਿਡਲੈਂਡਸ ਦੇ ਰਹਿਣ ਵਾਲੇ ਨਗਿੰਦਰ ਗਿੱਲ ਨੇ ਅਦਾਲਤ ਦੇ ਵਿੱਚ ਕਈ ਕਿਸਮਾਂ ਦੇ ਨਸ਼ੀਲੇ ਪਦਾਰਥ ਦੀ ਸਪਲਾਈ ਕਰਨ ਦੀ ਸਾਜ਼ਿਸ਼ ਵਿੱਚ ਆਪਣੀ ਭੂਮਿਕਾ ਕਬੂਲ ਕੀਤੀ ਹੈ। ਉਧਰ ਜੋਨਸ ਅਤੇ ਅਵਾਈਜ਼ ਨੂੰ ਨਸ਼ਾ ਪਾਬੰਦੀਸ਼ੁਦਾ ਹਥਿਆਰਾਂ ਤੇ ਅਗਵਾ ਕਰਨ ਦੀ ਸਾਜ਼ਿਸ਼ ਸਮੇਤ ਕਈ ਗੰਭੀਰ ਦੋਸ਼ਾਂ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ। ਨੈਸ਼ਨਲ ਕ੍ਰਾਈਮ ਏਜੰਸੀ ਨੇ ਦੱਸਿਆ ਕਿ ਐਨਕਰੋਚੈਟ ਪਲੇਟਫਾਰਮ ਨੂੰ ਦੋ ਹਜ਼ਾਰ ਵੀਹ ਦੇ ਵਿੱਚ ਐਨਸੀ ਦੀ ਅਗਵਾਈ ਹੇਠ ਚਲਾਏ ਗਏ ਆਪਰੇਸ਼ਨ ਵੈਨੇਟਿਕ ਤਹਿਤ ਬੰਦ ਕਰ ਦਿੱਤਾ ਗਿਆ ਸੀ। ਇਸ ਆਪਰੇਸ਼ਨ ਨੇ ਸਾਫ਼ ਕਰ ਦਿੱਤਾ ਹੈ ਕਿ ਕਿਵੇਂ ਅਪਰਾਧੀ ਗਿਰੋਹ ਐਨਕ੍ਰਿਪਟਡ ਪਲੇਟਫਾਰਮਾਂ ਦੀ ਵਰਤੋਂ ਕਰਕੇ ਗੰਭੀਰ ਅਪਰਾਧਾਂ ਨੂੰ ਅੰਜਾਮ ਦੇ ਰਹੇ ਸਨ। ਇੰਗਲੈਂਡ ਤੋਂ ਇੱਕ ਦਹਿਲਾਉਣ ਵਾਲੀ ਅਦਾਲਤੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸੁਡਾਨੀ ਸ਼ਰਨ ਮੰਗਣ ਵਾਲੇ ਨੂੰ ਇੱਕ ਨੌਜਵਾਨ ਮਹਿਲਾ ਉੱਤੇ ਬੇਹੱਦ ਬੇਰਹਿਮ ਹਮਲੇ ਅਤੇ ਕਤਲ ਦੇ ਦੋਸ਼ ਦੇ ਵਿੱਚ ਘੱਟੋ-ਘੱਟ ਉਨੱਤੀ ਸਾਲ ਦੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦੋਸ਼ੀ ਦੀ ਪਛਾਣ ਡੇਂਗ ਚੌਲ ਮਾਜ਼ਿਕ ਵਜੋਂ ਹੋਈ ਹੈ, ਜੋ ਉਸ ਹੋਟਲ ਦੇ ਵਿੱਚ ਰਹਿ ਰਿਹਾ ਸੀ ਜਿੱਥੇ ਪੀੜਤ ਮਹਿਲਾ ਕੰਮ ਕਰਦੀ ਸੀ। ਅਦਾਲਤ ਮੁਤਾਬਕ ਮਾਜਿਕ ਨੇ ਵੀਹ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਵਾਲਸਾਲ ਦੇ ਬੇਸਕੋਰਟ ਸਟੇਡੀਅਮ ਰੇਲਵੇ ਸਟੇਸ਼ਨ ਉੱਤੇ ਸਤਾਈ ਸਾਲਾ ਰਿਆਨਨ ਵਾਈਟ ਉੱਤੇ ਬੇਹੱਦ ਹਿੰਸਕ ਹਮਲਾ ਕੀਤਾ। ਇਸ ਹਮਲੇ ਦੌਰਾਨ ਉਸ ਉੱਤੇ ਤੇਈ ਵਾਰ ਚਾਕੂ ਦੇ ਨਾਲ ਵਾਰ ਕਰ ਦਿੱਤੇ ਗਏ, ਜਿਸ ਕਾਰਨ ਉਸ ਦੇ ਸਿਰ ਉੱਤੇ ਉੱਨੀ ਗੰਭੀਰ ਜ਼ਖਮ ਆਏ ਨੇ, ਜਿਨ੍ਹਾਂ ਵਿੱਚ ਦਿਮਾਗ ਦੇ ਤਣੇ ਉੱਤੇ ਲੱਗੀ ਘਾਤਕ ਸੱਟ ਵੀ ਸ਼ਾਮਲ ਸੀ। ਅਦਾਲਤ ਵਿੱਚ ਪੇਸ਼ ਕੀਤੀ ਗਈ ਸੀਸੀਟੀਵੀ ਫੁਟੇਜ ਅਨੁਸਾਰ ਮਾਜੇਕ ਨੇ ਰਾਤ ਕਰੀਬ ਗਿਆਰਾਂ ਵੱਜ ਕੇ ਅਠਾਰਾਂ ਮਿੰਟ ਉੱਤੇ ਇੱਕ ਸੁਨਸਾਨ ਪਲੇਟਫਾਰਮ ਉੱਤੇ ਲਗਭਗ ਨੱਬੇ ਸਕਿੰਟ ਤੱਕ ਵਾਈਟ ਉੱਤੇ ਹਮਲਾ ਕੀਤਾ। ਹਮਲੇ ਤੋਂ ਕਰੀਬ ਪੰਜ ਮਿੰਟ ਬਾਅਦ ਇੱਕ ਰੁਕੀ ਹੋਈ ਟ੍ਰੇਨ ਦੇ ਡਰਾਈਵਰ ਅਤੇ ਗਾਰਡ ਨੇ ਉਸ ਨੂੰ ਗੰਭੀਰ ਜ਼ਖਮੀ ਹਾਲਤ ਵਿੱਚ ਪਾਇਆ। ਵਾਈਟ ਦੀ ਤਿੰਨ ਦਿਨ ਬਾਅਦ ਹਸਪਤਾਲ ਵਿੱਚ ਮੌਤ ਹੋ ਗਈ। ਉਸ ਦਾ ਉਸ ਸਮੇਂ ਪੰਜ ਸਾਲ ਦਾ ਪੁੱਤਰ ਸੀਗਾ। ਵੁਲਵਰਹੈਂਪਟਨ ਕਰਾਊਨ ਕੋਰਟ ਦੇ ਵਿੱਚ ਸੁਣਵਾਈ ਦੌਰਾਨ ਜਿਊਰੀ ਨੇ ਦੋ ਘੰਟੇ ਪੰਜ ਮਿੰਟ ਦੇ ਵਿਚਾਰ ਵਟਾਂਦਰੇ ਤੋਂ ਬਾਅਦ ਸਰਬਸੰਮਤੀ ਦੇ ਨਾਲ ਮਾਜੇਕ ਨੂੰ ਕਤਲ ਅਤੇ ਇੱਕ ਸਕਰੂ ਡਰਾਈਵਰ ਨੂੰ ਅਪਮਾਨਜਨਕ ਹਥਿਆਰ ਵਜੋਂ ਰੱਖਣ ਦੇ ਦੋਸ਼ ਵਿੱਚ ਦੋਸ਼ੀ ਠਹਿਰਾਇਆ। ਅਦਾਲਤ ਨੂੰ ਇਹ ਵੀ ਦੱਸਿਆ ਗਿਆ ਕਿ ਮਾਜਿਕ ਨੇ ਆਪਣੀ ਉਮਰ ਬਾਰੇ ਝੂਠ ਬੋਲਿਆ। ਉਸਨੇ ਆਪਣੇ ਆਪ ਨੂੰ ਉੱਨੀ ਸਾਲ ਦਾ ਦੱਸਿਆ, ਹਾਲਾਂਕਿ ਉਮਰ ਮੁਲਾਂਕਣ ਤੋਂ ਪਤਾ ਲੱਗਿਆ ਕਿ ਉਹ ਪੱਚੀ ਤੋਂ ਅਠਾਈ ਸਾਲ ਦੇ ਵਿਚਕਾਰ ਸੀ। ਜਸਟਿਸ ਸੁਲੇ ਨੇ ਉਸ ਦੀ ਉਮਰ ਛੱਬੀ ਸਾਲ ਮੰਨਦੇ ਹੋਏ ਉਮਰ ਕੈਦ ਦੀ ਸਜ਼ਾ ਸੁਣਾਈ। ਸਜ਼ਾ ਸੁਣਵਾਈ ਦੌਰਾਨ ਵਾਈਟ ਦੇ ਪਰਿਵਾਰਕ ਮੈਂਬਰ ਅਦਾਲਤ ਦੇ ਵਿੱਚ ਉਸ ਦੀ ਤਸਵੀਰ ਵਾਲੀਆਂ ਚਿੱਟੀਆਂ ਟੀ-ਸ਼ਰਟਾਂ ਪਹਿਨ ਕੇ ਹਾਜ਼ਰ ਹੋਏ। ਅਦਾਲਤ ਦੇ ਬਾਹਰ ਲੋਕਾਂ ਦਾ ਇਕੱਠ ਹੋਇਆ, ਜਿੱਥੇ ਇੰਗਲੈਂਡ ਦੇ ਝੰਡੇ ਲਹਿਰਾਏ। ਅਦਾਲਤ ਵਿੱਚ ਪੜ੍ਹੇ ਗਏ ਬਿਆਨਾਂ ਦੇ ਵਿੱਚ ਰਿਆਨਨ ਦੀ ਭੈਣ ਐਲੈਕਸ ਨੇ ਕਿਹਾ ਕਿ ਇਹ ਬਿਆਨ ਉਹ ਆਪਣੇ ਪਰਿਵਾਰ ਅਤੇ ਸਭ ਤੋਂ ਵੱਧ ਰਿਆਨਨ ਦੇ ਹੁਣ ਛੇ ਸਾਲ ਦੇ ਪੁੱਤਰ ਵੱਲੋਂ ਦੇ ਰਹੀ ਹੈ। ਉਸਨੇ ਕਿਹਾ, ਮਾਜੇਕ ਨੇ ਇੱਕ ਡਰੀ ਹੋਈ ਅਤੇ ਨਿਰਦੋਸ਼ਕ ਮਹਿਲਾ ਉੱਤੇ ਬੇਰਹਿਮ ਹਮਲਾ ਕੀਤਾ ਅਤੇ ਬਾਅਦ ਦੇ ਵਿੱਚ ਐਸਾ ਵਿਵਹਾਰ ਕੀਤਾ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਮੁਕੱਦਮੇ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਮਾਜੇਕ ਨੂੰ ਪਹਿਲਾਂ ਹੋਟਲ ਦੀ ਸੁਰੱਖਿਆ ਨੂੰ ਸ਼ਿਕਾਇਤਾਂ ਮਿਲੀਆਂ ਸਨ, ਕਿਉਂਕਿ ਉਹ ਮਹਿਲਾ ਸਟਾਫ ਨੂੰ ਅਸਹਿਜ ਕਰਨ ਵਾਲੇ ਢੰਗ ਦੇ ਨਾਲ ਦੇਖ ਰਿਹਾ ਸੀ। ਹਮਲੇ ਤੋਂ ਬਾਅਦ ਸੀਸੀਟੀਵੀ ਦੇ ਵਿੱਚ ਉਹ ਖੂਨ ਪੂੰਝਦਾ ਬੀਅਰ ਖਰੀਦਦਾ ਤੇ ਬਾਅਦ ਦੇ ਵਿੱਚ ਹੋਟਲ ਵਾਪਸ ਆ ਕੇ ਹੋਰ ਨਿਵਾਸੀਆਂ ਦੇ ਨਾਲ ਨੱਚਦਾ ਹੋਇਆ ਵੀ ਨਜ਼ਰ ਆਇਆ। ਵਾਈਟ ਦੀ ਮਾਂ ਡੋਨਾ ਵਾਈਟ ਨੇ ਅਦਾਲਤ ਦੇ ਵਿੱਚ ਕਿਹਾ ਕਿ ਉਸ ਦੀ ਧੀ ਦੀ ਯਾਦ ਕਦੇ ਨਹੀਂ ਮਿਟੇਗੀ, ਜਦਕਿ ਦੋਸ਼ੀ ਸਿਰਫ ਆਪਣੇ ਜ਼ਾਲਮ ਕਰਤੂਤਾਂ ਦੇ ਲਈ ਯਾਦ ਰੱਖਿਆ ਜਾਵੇਗਾ। ਸਜ਼ਾ ਸੁਣਾਉਂਦੇ ਹੋਏ ਜਸਟਿਸ ਜ਼ੂਲੇ ਨੇ ਕਿਹਾ ਕਿ ਮਾਜੇਕ ਦੇ ਖਿਲਾਫ ਸੀਸੀਟੀਵੀ ਅਤੇ ਡੀਐਨਏ ਸਬੂਤ ਬਹੁਤ ਮਜ਼ਬੂਤ ਸਨ ਅਤੇ ਉਸਦੇ ਕਰਤੱਬਾਂ ਨੇ ਵਾਈਟ ਪਰਿਵਾਰ ਦੀ ਜ਼ਿੰਦਗੀ ਨੂੰ ਤਬਾਹ ਕਰ ਦਿੱਤਾ ਹੈ। ਇਸ ਹਫ਼ਤੇ ਦੀ ਸ਼ੁਰੂਆਤ ਦੇ ਵਿੱਚ ਚੰਦਰ ਤੂਫਾਨ ਕਾਰਨ ਭਾਰੀ ਹੜ੍ਹਾਂ ਤੋਂ ਬਾਅਦ ਮੌਸਮ ਵਿਭਾਗ ਨੇ ਦੱਖਣ ਪੱਛਮੀ ਇੰਗਲੈਂਡ ਦੇ ਲਈ ਮੀਂਹ ਸੰਬੰਧੀ ਨਵੀਆਂ ਚੇਤਾਵਨੀਆਂ ਜਾਰੀ ਕਰ ਦਿੱਤੀਆਂ ਨੇ। ਕਾਰਨਵਾਲ ਅਤੇ ਡੇਵੋਨ ਖੇਤਰਾਂ ਦੇ ਵਿੱਚ ਸੋਮਵਾਰ ਅਤੇ ਮੰਗਲਵਾਰ ਨੂੰ ਮੁੜ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਗਈ ਹੈ। ਯਾਦ ਰਹੇ ਕਿ ਸਿਰਫ ਇੱਕ ਹਫ਼ਤਾ ਪਹਿਲਾਂ ਹੀ ਇਹਨਾਂ ਇਲਾਕਿਆਂ ਦੇ ਵਿੱਚ ਸਕੂਲ ਬੰਦ ਕਰਨੇ ਪਏ ਸਨ ਅਤੇ ਮਾੜੇ ਮੌਸਮ ਕਾਰਨ ਆਵਾਜਾਈ ਪ੍ਰਣਾਲੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਸੀ। ਮੌਸਮ ਵਿਭਾਗ ਦੇ ਵੱਲੋਂ ਜਾਰੀ ਪੀਲੀ ਚੇਤਾਵਨੀ ਦੋ ਫਰਵਰੀ ਦੀ ਦੁਪਹਿਰ ਤੋਂ ਅਗਲੇ ਦਿਨ ਸਵੇਰੇ ਨੌਂ ਵਜੇ ਤੱਕ ਲਾਗੂ ਰਹੇਗੀ। ਵਿਭਾਗ ਨੇ ਚੇਤਾਵਨੀ ਦਿੱਤੀ ਕਿ ਹਾਲਾਂਕਿ ਘਰਾਂ ਤੇ ਕਾਰੋਬਾਰ ਦੇ ਵਿੱਚ ਹੜ੍ਹ ਆਉਣ ਦੀ ਸੰਭਾਵਨਾ ਘੱਟ ਹੈ, ਪਰ ਡੂੰਘਾ ਹੜ੍ਹ ਪਾਣੀ ਜਾਨਲੇਵਾ ਸਾਬਤ ਹੋ ਸਕਦਾ ਹੈ। ਇਸ ਤੋਂ ਇਲਾਵਾ ਸ਼ੁੱਕਰਵਾਰ ਨੂੰ ਵੀ ਡੋਵੇਨ ਅਤੇ ਕਾਰਨਵਾਲ ਦੇ ਲਈ ਪੀਲੀ ਬਾਰਿਸ਼ ਦੀ ਚੇਤਾਵਨੀ ਜਾਰੀ ਰਹੇਗੀ, ਜੋ ਲੈਂਡਸ ਐਂਡ ਤੋਂ ਲੈ ਕੇ ਐਕਸੀਟਰ ਤੱਕ ਖੇਤਰ ਨੂੰ ਕਵਰ ਕਰੇਗੀ ਅਤੇ ਸ਼ਨੀਵਾਰ ਸਵੇਰੇ ਛੇ ਵਜੇ ਤੱਕ ਲਾਗੂ ਰਹੇਗੀ। ਮੌਸਮ ਵਿਭਾਗ ਦੀ ਮੁੱਖ ਭਵਿੱਖਬਾਣੀਕਾਰ ਰਿਬੇਕਾ ਹਿਕਸ ਨੇ ਕਿਹਾ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਉਹਨਾਂ ਖੇਤਰਾਂ ਦੇ ਵਿੱਚ ਹੋਰ ਮੀਂਹ ਪੈਣ ਦੀ ਸੰਭਾਵਨਾ ਹੈ ਜੋ ਪਹਿਲਾਂ ਹੀ ਹੜ੍ਹਾਂ ਦੇ ਨਾਲ ਜੂਝ ਰਹੇ ਨੇ। ਉਹਨਾਂ ਕਿਹਾ, ਪਹਿਲਾਂ ਤੋਂ ਭਿੱਜੀ ਹੋਈ ਜ਼ਮੀਨ ਕਾਰਨ ਆਉਣ ਵਾਲੀ ਬਾਰਿਸ਼ ਦੇ ਨਾਲ ਹੋਰ ਵਿਘਨ ਪੈ ਸਕਦੇ ਨੇ। ਹਾਲਾਂਕਿ ਉਹਨਾਂ ਇਹ ਵੀ ਸਪਸ਼ਟ ਕੀਤਾ ਕਿ ਮੀਂਹ ਤੂਫਾਨ ਚੰਦਰ ਦੇ ਮੁਕਾਬਲੇ ਘੱਟ ਹੋਵੇਗਾ, ਪਰ ਕੁਝ ਇਲਾਕਿਆਂ ਦੇ ਵਿੱਚ ਹਰ ਰੋਜ਼ ਲਗਭਗ ਪੱਚੀ ਮਿਲੀਮੀਟਰ ਮੀਂਹ ਪੈ ਸਕਦਾ ਹੈ, ਜਿਸ ਦੇ ਨਾਲ ਯਾਤਰਾ ਮੁਸ਼ਕਲ ਹੋ ਸਕਦੀ ਹੈ ਤੇ ਕੁਝ ਥਾਵਾਂ ਤੇ ਹੜ੍ਹ ਆ ਸਕਦੇ ਨੇ। ਇਸ ਦਰਮਿਆਨ ਆਰ ਐਨ ਐਲ ਆਈ ਨੇ ਡੋਵਿਨ ਅਤੇ ਕੌਰਨਵਾਲ ਦੇ ਤੱਟੀ ਇਲਾਕੇ ਦੇ ਵਿੱਚ ਲੋਕਾਂ ਨੂੰ ਖਾਸ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਹੈ, ਚੇਤਾਵਨੀ ਦਿੱਤੀ ਹੈ ਕਿ ਦਸ ਤੋਂ ਪੰਦਰਾਂ ਫੁੱਟ ਉੱਚੀਆਂ ਲਹਿਰਾਂ ਖੁੱਲ੍ਹ ਕੇ ਬੀਚਾਂ ਉੱਤੇ ਅਤੇ ਸਮੁੰਦਰੀ ਮੋਰਚਿਆਂ ਦੇ ਬੰਦਰਗਾਹ ਦੀਆਂ ਕੰਧਾਂ ਤੋਂ ਉੱਪਰ ਤੱਕ ਚੜ੍ਹ ਸਕਦੀਆਂ ਨੇ। ਆਰ ਐਨ ਐਲ ਆਈ ਦੇ ਸਟੀਵ ਇੰਸਟੈਂਸ ਨੇ ਕਿਹਾ ਕਿ ਭਾਵੇਂ ਲਹਿਰਾਂ ਸਾਲ ਦੇ ਇਸ ਸਮੇਂ ਦੇ ਲਈ ਆਮ ਨੇ, ਪਰ ਲਹਿਰਾਂ ਦੇ ਵਿਚਕਾਰ ਲੰਬਾ ਸਮਾਂ, ਜਿਸ ਨੂੰ ਸੂਝਣਾ ਕਿਹਾ ਜਾਂਦਾ ਹੈ, ਸਥਿਤੀ ਨੂੰ ਹੋਰ ਖਤਰਨਾਕ ਬਣਾਉਂਦਾ ਹੈ। ਉਹਨਾਂ ਦੱਸਿਆ ਕਿ ਸਾਰਾ ਸਕਰੀਨ ਤੇ ਵਾਧੇ ਕਾਰਨ ਅਚਾਨਕ ਬਹੁਤ ਸ਼ਕਤੀਸ਼ਾਲੀ ਲਹਿਰਾਂ ਦੇ ਸਮੂਹ ਤੱਟ ਰੇਖਾ ਤੋਂ ਦੋ ਸੌ ਤੋਂ ਤਿੰਨ ਸੌ ਮੀਟਰ ਅੰਦਰ ਤੱਕ ਪਹੁੰਚ ਸਕਦੇ ਨੇ, ਜੋ ਸੈਰ ਕਰਨ ਵਾਲੇ ਲੋਕਾਂ ਦੇ ਲਈ ਗੰਭੀਰ ਖਤਰਾ ਬਣ ਸਕਦੇ ਨੇ। ਉਧਰ ਸਮਰਸੈਟ ਕੌਂਸਲ ਨੇ ਦੱਸਿਆ ਇਲਮਿੰਸਟਰ, ਵੈਸਟ ਕੋਕਰ, ਟੌਂਟਨ, ਮੈਡਫੋਰਡ ਅਤੇ ਵੈਸਟ ਕੈਮਲ ਦੇ ਵਿੱਚ ਲਗਭਗ ਪੰਜਾਹ ਜਾਇਦਾਦਾਂ ਹੜ੍ਹਾਂ ਨਾਲ ਪ੍ਰਭਾਵਿਤ ਹੋਈਆਂ ਨੇ। Flooding on the Levels Action Group ਦੇ ਨਾਰਥ ਮੂਲ ਦੇ ਵਿੱਚ ਪੰਪਿੰਗ ਸਟੇਸ਼ਨ ਨੂੰ ਅਪਗ੍ਰੇਡ ਕਰਨ ਦੀ ਮੰਗ ਕੀਤੀ ਹੈ। ਇਸ ਤੋਂ ਇਲਾਵਾ ਆਇਰਲੈਂਡ ਦੇ ਗਣਰਾਜ ਦੀਆਂ ਸੱਤ ਕਾਉਂਟੀਆਂ ਅਤੇ ਉੱਤਰੀ ਆਇਰਲੈਂਡ ਦੀਆਂ ਸਾਰੀਆਂ ਕਾਉਂਟੀਆਂ ਦੇ ਲਈ ਵੀ ਪੀਲੀ ਬਾਰਿਸ਼ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ, ਜਿਸ ਨਾਲ ਹੋਰ ਹੜ੍ਹਾਂ ਅਤੇ ਯਾਤਰਾ ਦੇ ਵਿੱਚ ਵਿਘਨ ਪੈਣ ਦਾ ਖਤਰਾ ਬਣਿਆ ਹੋਇਆ ਹੈ। ਮੌਸਮ ਵਿਭਾਗ ਮੁਤਾਬਕ ਅਗਲੇ ਕੁਝ ਦਿਨ ਮੌਸਮ ਅਸਥਿਰ ਰਹੇਗਾ। ਅੱਜ ਅਤੇ ਰਾਤ ਨੂੰ ਦੇਸ਼ ਦੇ ਕਈ ਹਿੱਸਿਆਂ ਵਿੱਚ ਬਾਰਿਸ਼ ਅਤੇ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈ, ਜਦਕਿ ਸ਼ਨੀਵਾਰ ਅਤੇ ਐਤਵਾਰ ਨੂੰ ਵੀ ਬੱਦਲਵਾਈ ਅਤੇ ਲਗਾਤਾਰ ਮੀਂਹ ਦਾ ਦੌਰ ਜਾਰੀ ਰਹੇਗਾ।